ਲਓ ਜੀ, ਪੇਂਡੂ ਆਸਟ੍ਰੇਲੀਆ ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਹੈ। ਖੇਤ ਆਪਦਾ ਹੀ ਆ ਤੇ ਆਪਦੀ ਵਡਿਆਈ, ਆਪਦੀ ਸ਼ਾਬਾਸ਼ ਤੇ ਆਪਦੀ ਪਿੱਠ ਥਪਥਪਾਈ ਜਾਂਦੇ ਆ। ਪਰ ਦੇਖੋ, ਦਿਲ ਵੀ ਕਰਦਾ ਜਦੋਂ ਤੁਸੀਂ ਕੁਝ ਚੰਗਾ ਕਰਦੇ ਹੋ ਤੇ ਵਧੀਆ ਕਰਦੇ ਹੋ ਤੇ ਤੁਹਾਡਾ ਦਿਲ ਕਰਦਾ ਸਾਂਝਾ ਕੀਤਾ ਜਾਵੇ। ਨਜ਼ਰ ਤੋਂ ਵੀ ਡਰ ਲੱਗਦਾ, ਲੋਕ ਕਹਿੰਦੇ ਨਜ਼ਰਾਂ ਲੱਗ ਜਾਂਦੀਆਂ। ਪਰ ਪਿਛਲੇ ਦਿਨੀ ਤੁਸੀਂ ਇਸ ਖੇਤ ਦਾ ਦੇਖਿਆ ਹੋਣਾ, ਅੱਜ ਸਾਡੇ ਕਰਮਾ ਬਾਈ ਉਹਦੇ ਤੇ ਕੈਮਰਾਮੈਨ ਬਣਾਇਆ ਹੋਇਆ। ਕਰਮੇ, ਤੂੰ ਇੱਥੋਂ ਹੀ ਦੱਸ ਦੇ ਯਾਰ, ਜਿਹੜਾ ਆਪਾਂ ਇੱਥੇ ਸੂਰਾਂ ਦਾ ਦਿਖਾਇਆ ਸੀ, ਇੱਥੇ ਤਾਰ ਲਾਈ ਸੀ, ਅਸਰ ਆਇਆ ਕੋਈ?
ਹਾਂਜੀ ਹਾਂਜੀ।
ਹਾਂਜੀ, ਸੂਰ ਤਾਂ ਹੁਣ ਇੱਕ ਵਾਰ ਝਟਕਾ ਲੱਗਦਾ ਸੀ ਤੇ ਉਦੋਂ ਬਾਅਦ ਤਾਂ ਸੂਰ ਆਏ ਨਹੀਂ।
ਨਾ, ਉਦੋਂ ਬਾਅਦ ਸੂਰਾਂ ਨੇ ਕੋਈ ਨੁਕਸਾਨ ਨਹੀਂ ਕਰਿਆ ਜੀ।
ਅੱਛਾ ਜੀ, ਹਾਂ ਹਾਂ,
ਹਾਂ, ਕਰੋ ਜਦੋਂ ਸ਼ੁਰੂਆਤ ਤੇ ਅਸੀਂ ਤਾਰ ਮੰਗਾਉਣ ਤੇ ਲੇਟ ਹੋ ਗਏ 2-4 ਦਿਨ।
ਅੱਛਾ, ਹਾਂ, ਕੋਈ ਨਹੀਂ,
ਚੱਲੀਏ। ਤੇ 2-4 ਦਿਨ ਤਾਰ ਮੰਗਾਉਣ ਤੇ ਲੇਟ ਹੋ ਗਏ ਜੀ, ਤੇ 2-4 ਦਿਨਾਂ ਤੇ ਸਾਨੂੰ ਐਂ ਲੱਗਿਆ ਬਹੁਤ ਨੁਕਸਾਨ ਆ।
ਹੂੰ
ਫਿਰ ਸਾਨੂੰ ਆਪ ਜਾ ਕੇ ਅਸੀਂ ਤਾਰ ਲਿਆਏ ਜੋਧਕਾਂ ਤੋਂ, ਤੇ ਆਪ ਜਾ ਕੇ ਲਿਆਏ, ਆਪ ਮਸ਼ੀਨ ਫਿੱਟ ਕਰਕੇ ਆਪ ਹੀ ਲਾ ਲਈ।
ਹੂੰ, ਅੱਛਾ, ਓਕੇ।
ਸਿੰਗਲ ਹੀ ਲਾਈ ਤੋਕੀ, ਸਿੰਗਲ ਨਾਲ ਪਹਿਲਾਂ ਦੋ ਦੋ ਲੇਅਰਾਂ ਲਾਓ, ਤਿੰਨ ਤਿੰਨ ਲਾਉਂਦੇ ਸੀ, ਸਿੰਗਲ ਨਾਲ ਵੀ ਨਹੀਂ ਆਏ।
ਸਿੰਗਲ ਨਾਲ ਨਹੀਂ ਆਏ, ਹੁਣ ਸਾਰੇ ਏਰੀਏ 'ਚ ਸ਼ਾਂਤੀ ਆ।
ਹਾਂ, ਸਾਰੇ ਏਰੀਏ 'ਤੇ ਸ਼ਾਂਤੀ ਆ, ਬਹੁਤ ਫਰਕ ਪੈ ਗਿਆ ਜੀ।
ਅੱਛਾ ਅੱਛਾ,
ਹਾਂ, ਨਹੀਂ ਤਾਂ ਆਪਣੇ ਆਹ ਕਲੋਨੀ ਨਹਿਰ ਦਾ ਹੋਣ ਕਰਕੇ।
ਉਹ ਮੁੰਡੇ ਕੋਈ ਐਥਲੀਟ ਭੱਜੇ ਜਾਂਦੇ ਆ?
ਹਾਂਜੀ ਹਾਂਜੀ, ਕੋਈ ਆਪਦਾ ਰਨਿੰਗ ਵਗੈਰਾ ਕਰ ਹਾਂ ਕਰਦੇ ਆ ਜੀ।
ਅੱਛਾ, ਵਾਹ ਜੀ ਵਾਹ, ਕਿਆ ਬਾਤ ਹੈ। ਤੇ ਆਪਣੀ ਨਹਿਰੀ ਕਲੋਨੀ ਆ ਰਹੀ, ਠੀਕ ਆ, ਆਪਣਾ ਮੋਗਾ ਆ ਰਿਹਾ।
ਹਾਂ, ਨਹਿਰੀ ਕਲੋਨੀ ਆ ਰਹੀ ਜੀ। ਹਾਂ, ਮੋਗਾ ਆ ਰਹੀ ਜੀ।
ਹਾਂ, ਇਹ ਮੋਗੇ ਦੀਆਂ ਇੰਨੀਆਂ ਕੁ ਯਾਦਾਂ ਜੁੜੀਆਂ।
ਤੇ ਹਾਂਜੀ ਹਾਂਜੀ
ਇੱਕ ਦਿਨ ਮੈਂ ਮੋਗੇ ਤੇ ਐਂ ਪੈਰ ਧਰੀ ਖੜਾ ਐ ਤੇ ਡੱਗੀ 'ਚ ਦੇਖੀ ਆਵਾਂ, ਰਾਤ ਦਾ ਹੋਣਾ 1-2 ਦਾ ਟਾਈਮ, ਮੈਨੂੰ ਗੇੜਾ ਮਾਰਨ ਭੇਜਿਆ ਤੇ ਮੈਨੂੰ ਕੋਈ ਪਤਾ ਨਹੀਂ, ਮੈਂ ਪਾਣੀ ਕੰਨੀ ਦੇਖੀ ਜਾਣਾ ਤੇ ਇੱਕ ਸੱਪ ਆਇਆ, ਮੇਰੇ ਪੈਰ ਉੱਤੇ ਬਹਿ ਗਿਆ, ਉੱਤੇ ਬਹਿ ਗਿਆ ਆ ਕੇ।
ਹਾਂਜੀ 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 ਹਾਂਜੀ। ਹਾਂ, ਉੱਥੇ ਨਹੀਂ ਤਕਰੀਬਨ ਹੀ ਟੱਕਰਦੇ ਆ ਜੀ, ਕਿਉਂਕਿ ਉਹ ਨਹਿਰ ਵਾਲੇ ਪਾਸੋਂ ਵੀ ਆਉਂਦੇ ਆ, ਪਾਣੀ ਵਾਲੇ ਵੀ ਆਉਂਦੇ ਆ, ਦੂਜੇ ਵੀ ਕਾਲੇ।
ਹਾਂ, ਠੰਡ 'ਚ ਪੈਰ ਸੁੰਨ ਸੀ, ਪੈਰ ਨੂੰ ਪਤਾ ਨਹੀਂ ਲੱਗਿਆ ਵੀ ਕੋਈ ਚੀਜ਼ ਚੜੀ ਆ ਉੱਤੇ।
ਹਾਂਜੀ ਹਾਂਜੀ, ਪਤਾ ਨਹੀਂ ਲੱਗੇ। ਹਾਂਜੀ ਹਾਂਜੀ।
ਜਦੋਂ ਭਾਰ ਜਿਹਾ ਵਾਹਵਾ ਬਣਿਆ ਸੱਪ ਦਾ, ਉਹਨੇ ਵੀ ਕੀ ਕੀਤਾ ਨਾ, ਪੈਰ ਦਾ ਓਟ ਆਸਰਾ ਲੈ ਕੇ ਉੱਤੇ ਬੈਠ ਗਿਆ ਸਾਰਾ ਇਕੱਠਾ ਹੋ ਕੇ।
ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਮੈਨੂੰ ਦੇਖਿਆ ਤੇ ਉਦੋਂ ਮੇਰੇ 'ਚ ਹੁਣ ਵੀ ਇੱਕਦਮ ਬੰਦਾ ਡਰਦਾ ਸਹਿ ਹੁੰਦਾ, ਤੇ ਮੈਂ ਇੱਕੋ ਝਟਕਾ ਐ ਮਾਰਿਆ ਤੇ ਮੈਨੂੰ ਐਂ ਜੋ ਡਿੱਗਦਾ ਦਿਖਿਆ ਐਡਾ ਲੰਮਾ, ਉਹ ਲੜਿਆ ਲੁੜਿਆ ਵੀ ਨਹੀਂ, ਪਰ ਮੈਨੂੰ ਅੱਧਾ ਪੌਣਾ ਘੰਟਾ ਇਸ ਚੀਜ਼ ਤੇ ਯਕੀਨ ਆਉਣ ਤੇ ਲੱਗਿਆ ਵੀ ਕਿਤੇ ਮੈਨੂੰ ਠੰਡ 'ਚ ਪਤਾ ਨਾ ਲੱਗਿਆ ਹੋਵੇ, ਲੜਦਾ ਨਹੀਂ ਗਿਆ ਉਹ।
ਹਾਂ ਹਾਂ ਹੂੰ
ਪਰ ਪਾਣੀ ਵਾਲੇ ਹੁੰਦੇ ਲੜਦੇ ਲੁੜਦੇ ਤਾਂ ਘੱਟ ਹੀ ਹੁੰਦੇ ਸੀ।
ਹੂੰ। ਲੜਦੇ ਘੱਟ ਹੀ ਹੁੰਦੇ ਉਧਰ, ਤਕਰੀਬਨ ਹੀ ਦਿਖ ਜਾਂਦਾ ਜੀ ਜਦੋਂ ਅਸੀਂ ਜਾਂਦੇ।
ਹਾਂ, ਸੋ ਹਾਂ, ਇਹ ਇਸ ਬਹੁਤ ਯਾਦਾਂ ਜੁੜੀਆਂ ਇੱਥੇ, ਰਾਤ ਨੂੰ ਬਥੇਰੇ ਨੱਕੇ ਬੰਦ ਕੀਤੇ ਮੋਗੇ।
ਹਾਂਜੀ।
ਸੋ ਆਹ ਗੋਭੀ ਕਿਹੜੀ ਆ?
ਇਹ ਹਾਈਬ੍ਰਿਡ ਗੋਭੀ ਹੈ ਜੀ।
ਲੈ ਦਿਖਾ ਵੀ ਨੇੜੇ ਤੋਂ, ਚਿੱਟੇ ਦੁੱਧ ਵਰਗੇ ਫੁੱਲ।
ਹਾਂ,
ਇਹਦਾ ਹਜੇ ਲੱਗ ਜੂਗਾ ਮਹੀਨਾ 20 ਦਿਨ ਹਨਾ।
ਨਾ ਜੀ, ਬਸ ਤਕਰੀਬਨ ਸ਼ੁਰੂ ਹੈ ਜਿਹੜੇ ਮੰਨ ਲਾ।
ਇੱਕ ਤੋੜ ਕੇ ਤਾਂ ਦੇ, ਮੈਂ ਖਾਣਾ ਤਾਜ਼ਾ ਫਰੈਸ਼ ਫੁੱਲ।
ਹਾਂਜੀ ਹਾਂਜੀ
ਆਹ ਤੋੜ ਲਾ ਕੋਈ ਵੀ, ਐਂ ਖਾ ਲੈਨੇ। ਲਓ ਜੀ, ਜਿਹੜਾ ਸਿੱਧਾ ਡਾਇਰੈਕਟ ਫਾਰਮ ਆਪਣੇ ਜਿਹੜੇ ਫਾਰਮ ਜਦੋਂ ਜਾਂਦੇ ਹੁੰਦੇ ਨਾ ਵੂਲਵਰਥ 'ਚ, ਤੇ ਉੱਥੇ ਲਿਖਿਆ ਪਿਆ ਹੁੰਦਾ ਨਾ ਡਾਇਰੈਕਟ ਫਾਰਮ ਫਾਰਮ, ਇਹ ਆ ਡਾਇਰੈਕਟ ਫਾਰਮ ਫਾਰਮ।
ਹਾਂਜੀ।
ਇਹ ਕਿੰਨਾ ਬੇਹਾ? ਸਿਰਫ ਤੇ ਸਿਰਫ 30 ਸੈਕਿੰਡ, 30 ਸੈਕਿੰਡ ਪਹਿਲਾਂ ਇਹ ਯਾਨੀ ਕਿ ਆਪਾਂ ਤੋੜਿਆ। ਤੇ ਹੁਣ ਮੈਂ ਚਬਰ ਚਬਰ ਕਰੂੰਗਾ, ਤੁਹਾਨੂੰ ਖੜਕਾ ਭੈੜਾ ਵੀ ਲੱਗੂ, ਪਰ ਰਿਹਾ ਨਹੀਂ ਜਾ ਰਿਹਾ ਇੰਨੀ ਫਰੈਸ਼ ਗੋਭੀ ਦੇਖ ਕੇ। ਸੱਤਾ ਆਪਣੇ ਤਰਸੇਮ ਸਿੰਘ, ਤੁਸੀਂ ਐਡੀਟਿੰਗ 'ਚ ਇਹਦੇ 'ਚ ਭਾਵੇਂ ਨਾ ਕੋਈ ਮਿਊਜ਼ਿਕ ਚਲਾ ਦਿਓ, ਮੈਥੋਂ ਨਹੀਂ ਰਿਹਾ ਜਾਂਦਾ।
ਆਹ ਮਿਰਚ ਲੱਗੀ ਇੱਥੇ ਫਿਰ ਹੁਣ?
ਹਾਂਜੀ, ਇਹ ਮਿਰਚ ਲਾਈ ਹੈ।
ਕਿਹੜੀ ਆ?
ਮਿਰਚ ਜੀ ਕਹਿਣ ਦਾ ਮਤਲਬ
ਅਚਾਰੀ।
ਅਚਾਰੀ ਮਿਰਚ ਹੈ ਜੀ, ਲੰਮੀ ਖਾਣ ਤੇ ਵੀ ਕੰਮ ਆ ਜਾਂਦੀ ਹੈ ਤੇ ਅਚਾਰ ਵੀ ਪੈ ਜੂਗਾ।
ਅੱਛਾ। ਹੂੰ ਇਹ ਭਾਈ ਮੇਰੇ ਅਗਲੇ ਵਾਰੀ ਮੇਰੇ ਵਾਸਤੇ ਸਾਂਭ ਕੇ ਰੱਖੋ, ਤੈਨੂੰ ਪਤਾ ਮਿਰਚਾਂ ਦਾ ਅਚਾਰ ਮੈਨੂੰ ਮਸਾਂ ਟੱਕਰਦਾ, ਠੀਕ ਹੈ ਨਾ?
ਹਾਂਜੀ ਹਾਂਜੀ। ਹੂੰ।
ਇਹ ਗੋਭੀ ਤਾਂ 2 ਕਿੱਲੇ ਹੋਣੀ ਹੈ ਕਿ ਜ਼ਿਆਦਾ ਆ?
ਨਾ, ਸਵਾ ਕਿੱਲਾ ਗੋਭੀ ਹੈ ਜੀ।
1.25 ਕਿੱਲੇ ਆ।
ਹਾਂ, ਸਵਾ ਕਿੱਲਾ ਹੈ।
ਉਧਰਲੇ ਬੰਨ ਚ ਵੀ ਲਾਈ ਆ ਗੋਭੀ ਬਾਗ ਵਾਲੇ ਚ?
ਹਾਂ, ਉਧਰ ਬੰਦ ਗੋਭੀ ਹੈ ਜੀ। ਹਾਂ, ਉਧਰ ਬਾਗ ਵਾਲੇ ਤੇ ਵੀ ਹੈਗੀ, ਬੰਦ ਹੈ ਜੀ ਉਧਰ।
ਹਾਂ, ਓਕੇ।
ਹਾਂਜੀ ਹਾਂਜੀ। ਹੁਣ ਇਹ
ਤੇ ਐਤਕੀ ਗੋਭੀ ਦਾ ਕੀ ਭਾਅ?
ਗੋਭੀ ਦਾ ਜੀ ਹੁਣ ਵਿੱਚ ਜੇ ਤਾਂ ਪੋਹ ਤੇ ਘੱਟ ਸੀਗਾ, ਹੁਣ ਬੇਰ ਵਿੱਚ ਰਿਸ਼ਕਿਆ, ਹੁਣ ਮੇਰੇ ਹਿਸਾਬ ਨਾਲ 10-15 ਦਾ ਹੋਣਾ।
ਵਿਆਹਾਂ ਚ ਭਾਅ ਹੁੰਦਾ।
ਹਾਂ, ਹੁਣ ਜਦੋਂ
ਓਹੋ ਹੋ, ਦੰਦੀ ਵੱਢੀ ਗਈ ਉਹ, ਕਿਸੇ ਨੇ ਗਾਲ ਕੱਢੀ। ਹਜੇ ਵੀਡੀਓ ਤਾਂ ਕਿਸੇ ਨੇ ਦੇਖੀ ਨਹੀਂ, ਗਾਲ ਪਹਿਲੇ ਕੱਢਦੀ। ਚੱਲ ਕੋਈ ਨੀ। ਆਹ ਕਿਹੜੀ ਵੈਰਾਈਟੀ ਆਲੂ ਦੀ?
ਆ ਵੀ ਖਿਆਤੀ ਹੈ ਜੀ।
ਇਹ ਵੀ ਖੇਤੀ ਆ।
ਹਾਂ, ਇਹ ਖਿਆਤੀ ਬਾਹਲੀ ਬਾਲਣ ਦੀ ਵੱਧ ਗਈ ਸੀ, ਇਹਦੇ ਵੀ ਪਾਈ ਆਪਾਂ ਪੋਟਾਸ਼ ਵਗੈਰਾ ਜੀ, ਸਪਰੇਅ ਪਾਈ ਹੈ।
ਇਹ ਖਿਆਤੀ ਪ੍ਰਾਪਤ ਕਰੂਗਾ। ਹਾਂ। ਹੁਣ ਸਪਰੇਅ ਪਾਈ ਇਹਦੇ? ਬੱਲ ਤਾਂ ਦਿਖੀ ਜਾਂਦੀ ਹੈ ਮੇਰੇ ਹਿਸਾਬ ਨਾਲ, ਗੋਡੇ ਗੋਡੇ ਤੁੱਤੇ ਜਾਵੜੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਇਹ ਬੱਲ ਨੂੰ ਰੋਕਿਆ ਨਹੀਂ ਤਾਂ ਬਾਲਾ।
ਆ ਖੜੀ ਕਰਕੇ ਦਿਖਾਈ ਇੱਕ ਬੂਟਾ ਟਾਣਾ। ਦੇਖ, ਮੈਂ ਡੇਡੀ ਬੱਲ ਕਹਿਣਾ ਸੌਖਾ ਯਾਰ ਆਲੂ ਦੀ ਖਾਸ ਕਰਕੇ।
ਹਾਂ, ਪੂਰੀ ਬੱਲ ਬਹੁਤ।
ਨਹੀਂ, ਮੈਨੂੰ ਅੱਜ ਕੀ ਤੁਹਾਨੂੰ ਸ਼ਾਬਾਸ਼ ਦੀ ਇੱਕ ਹੱਕਦਾਰ ਹਾਂ ਵੀ ਡੱਕਾ ਵੀ ਘਾਹ ਦਾ ਹੈ ਨਹੀਂ।
ਹਾਂ ਜੀ।
ਇਹ ਜ਼ਿਮੀਂਦਾਰ ਦਾ ਹੌਸਲਾ ਬਹੁਤ ਵੱਧਦਾ ਜੋ ਨਿਰੀ ਫਸਲ ਹੋਵੇ ਨਾ ਵਾਹਨ ਚ।
ਨਹੀਂ, ਇੱਕ ਗੱਲਾਂ ਜੀ ਆਪਾਂ ਇਹੀ ਦੇਖਦੇ ਹਾਂ ਕਿ ਜਦੋਂ ਫਸਲ ਚੰਗੀ ਹੋਵੇ ਤਾਂ ਘਾਹ ਵੀ ਨਹੀਂ। ਉਹੀ ਗੱਲ ਹੈ ਜੀ, ਜਦੋਂ ਬੰਦਾ ਕਮਜ਼ੋਰੀ ਹੋਵੇ ਤਾਂ ਬਿਮਾਰੀਆਂ ਘੇਰ ਲੈਂਦੀਆਂ।
ਉਹ ਚੀਜ਼ ਆ। ਹਾਂ।
ਹੁਣ ਫਸਲ ਚੰਗੀ ਹੈ ਤੇ ਘਾਹ ਹੈ ਨਹੀਂ। ਬਾਕੀ ਜਦੋਂ ਚੰਗੀ ਤਰ੍ਹਾਂ ਵਣ ਵਾਹੇ ਜਾਂਦੇ ਆ ਜੀ, ਚੰਗੀ ਵਾਹੀ ਹੋ ਜੇ, ਦਵਾਈ।
ਇਹ ਟਾਮਿਆਂ ਦਾ ਤੇ ਉਹ ਪਟਾਸ਼ ਦੱਬੀ ਇੰਨਾ ਜਿਹੜਾ ਮਲਚ ਹੋਇਆ ਸਮਾਨ, ਇਹ ਉਹਦੇ ਨਤੀਜੇ ਆ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ, ਉਹਦੇ ਨਤੀਜੇ ਹੈ ਜੀ।
ਯੂਰੀਆ ਕਿੰਨੀ ਘੱਟ ਪਾਈ ਐਤਕੀ?
ਯੂਰੀਆ ਜੀ ਇਹਦੇ ਵਿੱਚ ਆਪਾਂ ਮੰਨ ਕੇ 45 ਕਿਲੋ ਦਾ ਗੱਟਾ ਹੁੰਦਾ, ਆਪਾਂ ਦੋ ਗੱਟੇ ਹੀ ਪਾਏ ਆ ਕਿੱਲੇ ਦੇ ਮਗਰ ਵਾਲੇ ਦੇ, ਕਿਉਂਕਿ ਬਾਲਣ ਨਹੀਂ ਵਧੇਗੀ, ਫਿਰ ਯੂਰੀਆ ਆਪਾਂ ਕਰਾਂਗੇ ਵੀ ਪਾ ਕੇ।
ਹੂੰ ਹੂੰ ਨਹੀਂ, ਯੂਰੀਆ ਤਾਂ ਨਾਲੇ ਫਿਰ ਇਹੀ ਬੜੋਤਰੀ ਬਾਹਲੀ ਕਰਦੇ ਆ ਨਾ ਥੱਲੋਂ ਤਾਂ ਉਹਦਾ ਫਾਇਦਾ ਨਹੀਂ, ਥੱਲੋਂ ਤਾਂ ਡੀਏਪੀ ਨੇ ਕਰਨਾ ਕੰਮ।
ਹਾਂ, ਹਾਂਜੀ ਹਾਂਜੀ ਹਾਂਜੀ।
ਇਹ ਮਿਰਚਾਂ ਫਿਰ ਕਦੋਂ ਤੱਕ ਹੋਣਗੀਆਂ ਅੰਦਾਜ਼ਾ?
ਮਿਰਚਾਂ ਜੀ ਇਹ ਫਰਵਰੀ ਮਾਰਚ ਤੇ ਹੋ ਜਾਣਗੀਆਂ ਹਨਾ, ਫਰਵਰੀ ਮਾਰਚ ਤੇ ਚੱਲ ਪੈਣਗੀਆਂ ਇਹ, ਕਿਉਂ ਮਿਰਚ ਥੋੜ੍ਹਾ ਜਿਹਾ ਆਪਾਂ ਐਤਕੀ ਬਹੁਤ ਸਾਲਾਂ ਬਾਅਦ ਪਹਿਲੀ ਵਾਰ ਕਾਸ਼ਤਕਾਰ ਕਰ ਰਹੇ ਹਾਂ ਇਹਦੀ।
ਓਕੇ। ਇਹ ਪਨੀਰੀ ਲੈ ਕੇ ਲੈਂਦੀ ਆ?
ਹਾਂ, ਇਹ ਪਨੀਰੀ ਹਾਂਸੀ ਤੋਂ ਲਿਆਂਦੀ ਹੈ ਜੀ।
ਹਾਂਸੀ ਤੋਂ ਲੈ ਕੇ ਆਉਂਦੇ ਆ।
ਹਾਂਜੀ ਹਾਂਜੀ
ਤੇ ਹਾਂਸੀ ਦੀ ਤਾਂ ਗਾਜਰੀ ਬਾਹਲੀ ਮਸ਼ਹੂਰ ਹੈ।
ਹਾਂਜੀ ਹਾਂਜੀ। ਉਹ
ਮੇਰੇ ਆਸਟ੍ਰੇਲੀਆ ਤੋਂ ਜੁੜੇ ਸੱਜਣਾ ਮਿੱਤਰਾਂ ਨੂੰ, ਖੈਰ ਜਿਹੜੇ ਜ਼ਿਆਦਾਤਰ ਤੋਂ ਇੱਧਰ ਨਹੀਂ ਆਉਂਦੇ, ਸਾਡੇ ਇੱਕ ਸ਼ਹਿਰ ਆ ਹਾਂਸੀ, ਹਿਸਾਰ ਦੇ ਕੋਲੇ ਆ, ਜਿਹੜਾ ਤਾਂ ਬਾਈ ਰੋਡ ਇੱਧਰ ਆਉਂਦਾ ਦਿੱਲੀ ਤੋਂ ਉਹਨੂੰ ਪਤਾ।
ਹੂੰ
ਉੱਥੋਂ ਦੀ ਗਾਜਰ ਬਸ ਆਤਾ ਲਾਲ ਰੰਗ ਤੇ ਮਿੱਠੀ, ਕਿਆ ਬਾਤ ਹੀ ਆ।
ਹੂੰ।
ਮੈਂ ਅੱਜ ਹੁਣ ਘਰੇ ਕਹਿ ਕੇ ਆਇਆ, ਮੈਂ ਕਿਹਾ ਹਾਂਸੀ ਵਾਲੀਆਂ ਗਾਜਰਾਂ ਬਣਾਓ, ਮਟਰਾਂ ਬਣਾਉਣੀਆਂ, ਕਿਆ ਬਾਤ ਹੀ ਹੁੰਦੀਆਂ।
ਅੱਛਾ ਜੀ। ਹਾਂ, ਹਾਂਜੀ ਹਾਂਜੀ ਹਾਂਜੀ।
ਚੱਲੀਏ ਫਿਰ ਆਪਾਂ ਉਧਰ। ਆਓ ਜੀ, ਕਰੋ ਫਿਰ ਇਹਨੂੰ ਬੰਦ। ਤੇ ਇਹ ਮਿਰਚਾਂ ਜਦੋਂ ਹੋ ਗਈਆਂ ਤੁਹਾਨੂੰ ਮਿਰਚਾਂ ਦੇ ਸੀਨ ਉਦੋਂ ਦਿਖਾਵਾਂਗੇ। ਫਿਲਹਾਲ ਤੁਹਾਨੂੰ ਵੱਡੇ ਘਰਾਂ ਦੀਆਂ ਵੱਡੀਆਂ ਮੂਲੀਆਂ, ਆਜੋ ਉਸੇ ਚੱਲਦੇ ਹਾਂ। ਲਓ ਦੋਸਤੋ, ਤੁਸੀਂ ਆਖੋਗੇ ਮੈਂ ਮਜ਼ਾਕ ਕਰੀ ਜਾਂਦਾ ਸੀ ਤੇ ਪਿਛਲੀਆਂ ਦੋ ਤਿੰਨ ਵੀਡੀਓ ਦੇ ਵਿੱਚ ਵੀ ਭਾਈ ਵੱਡੇ ਘਰਾਂ ਦੀਆਂ ਵੱਡੀਆਂ ਮਿਰਚਾਂ ਸੁਣੀਆਂ ਸੀ, ਪਰ ਵੱਡੇ ਘਰਾਂ ਦੀਆਂ ਵੱਡੀਆਂ ਮੂਲੀਆਂ ਤੇ ਸ਼ਲਗਮ ਅੱਜ ਦੇਖੇ। ਚਲੋ ਇਹ ਤਾਂ ਇੱਕ ਕਹਾਵਤ ਨਾਲ ਕਹਾਵਤ ਆ, ਪਰ ਮੈਂ ਇੱਥੋਂ ਹੀ ਲੰਘਿਆ ਜਾ ਰਿਹਾ ਸੀ ਤੇ ਵੱਟ ਦੇ ਨਾਲ ਨਾਲ ਸ਼ਲਗਮ ਤੇ ਮੂਲੀਆਂ ਦੇਖੀਆਂ, ਤਾਂ ਫਿਰ ਮੇਰਾ ਜੀ ਕਰਿਆ ਵੀ ਇਹ ਰੇਅਰ ਚੀਜ਼ ਆ, ਤੁਹਾਨੂੰ ਦਿਖਾ ਦਿਆਂ। ਸੋ ਮੈਂ ਪਹਿਲੀ ਵਾਰ ਜ਼ਿੰਦਗੀ 'ਚ ਆਪਦੀ 'ਚ ਸ਼ਲਗਮ ਤਾਂ ਬਹੁਤ ਐਡਾ ਐਡਾ ਸ਼ਲਗਮ ਨਹੀਂ ਦੇਖਿਆ, 2 ਕਿਲੋ ਦਾ ਤਾਂ ਹੋਊਗਾ, 2-2 ਕਿਲੋ ਦੇ ਸ਼ਲਗਮ ਹੈ। ਹੁਣ ਸਮਝ ਨਹੀਂ ਆਉਂਦੀ ਵੀ ਇਹਨੂੰ ਕਿੱਧਰੋਂ ਬੰਦਾ ਸ਼ੁਰੂ ਕਰੂਗਾ ਖਾਣ, ਕਿੱਧਰੋਂ ਛੱਡੂ। ਫਿਰ ਮੂਲੀ ਇਹ ਤਾਂ ਇਹ ਟੁੱਟ ਕੇ ਨਿਕਲੀ ਹੋਈ ਆ। ਤੇ ਅੱਗੇ ਮੈਂ ਦੇਖਿਆ ਇਹ ਸਾਡੇ ਗੁਆਂਢੀਆਂ ਨੇ ਘਾਹ 'ਚ ਹੀ ਛਿੱਟਾ ਦਿੱਤਾ, ਆਪਣੇ ਬਰਸੀਨ 'ਚ ਛਿੱਟਾ ਦਿੱਤਾ ਸੀ। ਤੇ ਪਰ ਤੁਸੀਂ ਆਹ ਮਾੜਾ ਜਿਹਾ ਨਿਗਾਹ ਮਾਰੋ, ਸ਼ਲਗਮਾਂ ਦੀ ਹਾਲ ਦੇਖੋ। ਆਹ ਮੂਲੀ ਤਾਂ ਐਂ ਆ ਜਿਵੇਂ ਇੱਥੋਂ ਟਾਹਲੀ ਟੁੱਟੀ ਹੁੰਦੀ ਹੈ ਨਾ, ਟਾਹਲੀ ਦਾ ਪੇਡਾ ਟੁੱਟ ਗਿਆ ਹੁੰਦਾ। ਪਰ ਇੱਕ ਅੱਧੀ ਮੂਲੀ ਆਪਾਂ ਪੱਟ ਕੇ ਵੀ ਦੇਖਦੇ ਹਾਂ ਜੇ ਪੱਟੀ ਗਈ ਤਾਂ। ਲੈ ਭਾਈ, ਆਹ ਮੂਲੀ ਨਾਲ ਮੱਥਾ ਮਾਰਦੇ ਆ, ਖੜ ਜਾ, ਇਹਦੇ ਨਾਲ ਦੇਖੀਏ ਪੱਟ ਕੇ। ਲੈ ਵੀ, ਏ ਬੱਲੇ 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 ਬੱਲੇ, ਕਲੋਜ਼ ਕਲੋਜ਼। ਆ ਲੰਮੀ ਤਾਂ ਹੈਗੀ ਘੱਟ, ਪਰ ਮੂਲੀ ਮੂਲੀ ਹੈ ਯਾਰ, ਕਮਾਲ ਹੋਈ ਪਈ ਆ। ਆਹ ਸ਼ਲਗਮ ਵੀ ਦੇਖ ਲਓ, ਬੱਲੇ, ਅੱਛਾ ਅੱਛਾ ਸ਼ਲਗਮ ਦੇਖਿਆ ਕਿਸੇ ਨੇ ਲਿਫਾਫੇ 'ਚ ਇੱਕੋ ਹੀ ਆਊਗਾ। ਸੋ ਕਮਾਲ ਦੀ ਤਾਕਤ ਆ ਬਾਣ 'ਚ ਜੀ, ਇਹ ਕਹਿ ਸਕਦੇ ਆ ਹਰੇ ਚਾਰੇ ਨੂੰ ਕਈ ਵਾਰੀ ਬੰਦਾ ਖਾਦਾਂ ਖੂਦਾਂ ਵੱਧ ਪਾਉਂਦਾ ਨਾ, ਤੇ ਇਹ ਉਹਦੇ ਨਤੀਜੇ ਆ ਵੀ ਮੂਲੀਆਂ ਵੀ ਭੁੱਛਰ ਗਈਆਂ ਤੇ ਸ਼ਲਗਮ ਵੀ ਭੁੱਛਰ ਗਏ, ਤੇ ਮੈਂ ਆਪਦੇ ਜੋੜੇ ਵੀ ਖਰਾਬ ਕਰ ਲਏ ਮੂਲੀਆਂ ਸ਼ਲਗਮ ਦਿਖਾਉਣ 'ਚ। ਚਲੋ ਕੋਈ ਨਹੀਂ, ਗਾਰ 'ਚ ਵੜ ਗਿਆ ਮੈਂ। ਸੋ ਠੀਕ ਆ ਬਾਈ, ਮਿਲਦੇ ਆ ਫਿਰ ਅਗਲੇ ਕਿਸੇ ਸ਼ੋਅ ਦੇ ਵਿੱਚ। ਤਾਂ ਹਾਸੇ ਮਜ਼ਾਕ ਲੰਘਦੇ ਟੱਪਦੇ ਦੇਖਣ ਲੱਗ ਗਏ ਸੀ, ਬਣਾਉਣ ਲੱਗ ਗਏ, ਤੇ ਪਰ ਸਾਡੀ ਜਿਹੜੀ ਘਰ ਦੀ ਖੇਤੀ ਕਿੱਦਾਂ ਦੀ ਲੱਗੀ ਇਹ ਜ਼ਰੂਰ ਦੱਸਿਓ। Thank you, ਧੰਨਵਾਦ, ਤੇ ਗਲਤੀ ਫਲਤੀ ਮਾਫ।